ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬ ਪ੍ਰਾਪਰਟੀ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਅੱਜ ਇੱਕ ਨਵੀਂ ਕੋਠੀ ਇੱਕ ਸੌ ਪੰਤਾਲੀ ਗਜ਼ ਦੀ, ਜਿਹੜੀ ਕਿ ਆਨੰਦ ਨਗਰ ਏ ਦੀ ਨੌਂ ਨੰਬਰ ਗਲੀ ਦੇ ਵਿੱਚ ਮਨੇਸ਼ ਇਨਕਲੇਵ ਤ੍ਰਿਪੜੀ ਮਾਰਕੀਟ ਦੇ ਨੇੜੇ, ਜਿਹੜੀ ਜਿੱਥੋਂ ਕਿ ਸਰਹੰਦ ਰੋਡ ਬਾਈਪਾਸ ਵੀ ਡੇਢ ਕਿਲੋਮੀਟਰ ਹੈ ਵੀਰੇ, ਭਾਦਸੋਂ ਰੋਡ ਵੀ ਡੇਢ ਕਿਲੋਮੀਟਰ ਹੈ ਵੀਰੇ। ਸੈਂਟਰ ਆਫ the city ਬੈਠੇ ਹੋ। ਬਹੁਤ ਸੋਹਣੀ ਕੋਠੀ ਹੈ ਵੀਰੇ, ਟੌਪ ਦੀ ਕੋਠੀ ਆ ਤੇ ਵਧੀਆ ਬਣੀ ਹੋਈ ਹੈ ਵੀਰੇ। ਸਾਰਾ ਟੋਟਲ ਲੱਕੜ ਦਾ ਕੰਮ ਹੋਇਆ ਹੋਇਆ, ਮਾਡੂਲਰ ਕਿਚਨ ਬਣੀ ਵੀ, ਐਲਈਡੀ ਪੈਨਲ ਬਣੇ ਹੋਏ ਨੇ, ਵਾਲਪੇਪਰ ਸਾਰੇ ਦੀਵਾਰ ਦੇ ਉੱਪਰ ਲੱਗੇ ਹੋਏ ਨੇ ਭਾਜੀ, ਬੈੱਡ ਬਣੇ ਹੋਏ ਨੇ ਜੀ। ਬਾਕੀ ਮੇਰਾ ਵੀਰ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਚੈਨਲ ਨੂੰ ਮੇਰਾ ਵੀਰ ਸਬਸਕ੍ਰਾਈਬ ਕਰ ਲਿਓ ਜੀ। ਜਿਹੜੇ ਕੋਠੀ ਲੈਣ ਦੇ ਚਾਹਵਾਨ ਹੈਗੇ ਨੇ, ਸਾਡਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਵੀਰੇ, ਫੋਨ ਵੀ ਕਰ ਸਕਦੇ ਹੋ। ਕਈ ਵਾਰੀ ਫੋਨ ਨਹੀਂ ਚੱਕਦੇ, ਤੁਸੀਂ WhatsApp ਤੇ ਮੈਸੇਜ ਪਾ ਕੇ ਅਪਡੇਟ ਲੈ ਸਕਦੇ ਹੋ ਭਾਜੀ। ਬਾਕੀ ਤੁਸੀਂ ਹੁਣ ਕੋਠੀ ਦਾ ਵਿਊ ਚੈੱਕ ਕਰੋ ਜੀ। ਬਾਕੀ ਰੇਟ ਜਿਹੜਾ ਹੈਗਾ ਕੋਠੀ ਦਾ ਬਹੁਤ ਜਾਇਜ਼ ਰੇਟ ਆ, ਪੜਤੇ ਸਿਰ ਮਿਲ ਜੂਗੀ ਤੇ ਇਹਦਾ ਰੇਟ ਤੁਹਾਨੂੰ ਵੀਡੀਓ ਦੇ ਅੰਤ ਵਿੱਚ ਦੱਸਾਂਗੇ ਵੀਰੇ ਵੀ ਕਿੰਨਾ ਕਿੰਨੀ ਇਹਦੀ ਡਿਮਾਂਡ ਹੈਗੀ ਆ ਤੇ ਕਿੰਨੇ ਦੀ ਇਹ ਬਣ ਜੂਗੀ। ਬਾਕੀ ਆਪਾਂ ਦੇਖਾਂਗੇ ਵੀਰੇ, ਕੋਈ ਗੱਲ ਨੀ, ਤੁਸੀਂ ਕੋਠੀ ਦੇਖੋ ਜੀ। ਦੇਖੋ ਐਲਈਡੀ ਪੈਨਲ, ਡਾਊਨ ਸੀਲਿੰਗ, ਵੱਡੇ ਵੱਡੇ ਕੱਪ ਬੋਰਡ ਬਣੇ ਹੋਏ ਨੇ। ਦੇਖੋ ਬਹੁਤ ਸੋਹਣੀ ਕੋਠੀ ਹੈ ਵੀਰੇ। ਬਾਕੀ ਮੈਂ ਤਾਂ ਇਹੀ ਕਹੂੰਗਾ ਵੀਰੇ, ਜਿਹੜੇ ਬੰਦਾ ਲੈਣ ਦਾ ਇੰਟਰਸਟਡ ਹੈਗਾ, ਇੱਕ ਵਾਰੀ ਕੋਠੀ ਦੇਖੋ ਜ਼ਰੂਰ ਆ ਕੇ। ਇਹ ਨਹੀਂ ਪਸੰਦ ਆਊਗੀ ਤੁਹਾਨੂੰ, ਕੋਠੀਆਂ ਹੋਰ ਵੀ ਦਿਖਾਵਾਂਗੇ ਵੀਰੇ, ਕੋਈ ਐਵੇਂ ਦੀ ਗੱਲ ਨਹੀਂ ਵੀ ਇੱਕ ਦਿਖਾ ਕੇ ਛੱਡ ਦਾਂਗੇ। ਹੋਰ ਕੋਠੀਆਂ ਵਾਧੂ ਨੇ ਵੀਰੇ, ਆਪਣੇ ਕੋਲ ਆਪਸ਼ਨਾਂ ਬਹੁਤ ਨੇ ਜੀ। ਤੇ ਬਾਕੀ ਵੀਰੇ ਆਪਣਾ ਟਰਾਂਸਪੇਰੈਂਟ ਕੰਮ ਆ ਜੀ, ਸਾਫ ਸੁਥਰਾ ਕੰਮ ਆ ਜੀ, ਮਾਲਕ ਨੂੰ ਸਾਹਮਣੇ ਬੈਠ ਕੇ ਸੌਦਾ ਕਰਾਈਦਾ। ਇੱਕ ਵਾਰੀ ਆ ਕੇ ਮਿਲੋ ਜ਼ਰੂਰ, ਡੀਲ ਤੁਹਾਨੂੰ ਵਧੀਆ ਲੱਗੂਗੀ ਵੀਰੇ। ਸਾਡਾ ਭਾਜੀ ਪੰਜਾਬ ਪ੍ਰਾਪਰਟੀ ਦਾ ਜਿਹੜਾ ਆਫਿਸ ਹੈ ਜੀ, ਸਰਹੰਦ ਰੋਡ ਬਾਈਪਾਸ ਝਿੱਲ ਪਿੰਡ ਦੇ ਵਿੱਚ ਸਿੱਧੂ ਮਾਰਕੀਟ ਅੱਠ ਨੰਬਰ ਦੁਕਾਨ ਹੈ ਜੀ ਪੰਜਾਬ ਪ੍ਰਾਪਰਟੀ ਦੇ ਨਾਂ ਤੇ ਜੀ। ਮੇਨ ਰੋਡ ਤੋਂ ਮਹਿਜ ਦੋ ਕੁ ਮਿੰਟ ਦੀ ਦੂਰੀ ਦੇ ਉੱਪਰ ਆਪਣਾ ਆਫਿਸ ਹੈ ਵੀਰੇ। ਤੇ ਦੂਜੀ ਗੱਲ ਵੀਰੇ, ਜਿਹੜੀ ਕੋਠੀ ਦਾ ਰੇਟ ਸੀ ਤੁਹਾਨੂੰ ਕਿਹਾ ਸੀ ਅੰਤ 'ਚ ਦੱਸਾਂਗੇ, ਉਹ ਕੋਠੀ ਦਾ ਜਿਹੜਾ ਰੇਟ ਇੱਕ ਸੌ ਪੰਤਾਲੀ ਗਜ਼ ਦਾ ਪਚਵੰਜਾ ਲੱਖ ਰੁਪਏ ਕੁੱਲ ਡਿਮਾਂਡ ਹੈ ਜੀ। ਉਹਦੇ ਵਿੱਚੋਂ ਵੀ ਤੁਹਾਡਾ ਮਾਣ ਆਦਰ ਕਰਕੇ ਵਧੀਆ ਰੇਟ ਤੇ ਤੁਹਾਨੂੰ ਕੋਠੀ ਦੇਵਾਂਗੇ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਵੀਰੇ ਸਬਸਕ੍ਰਾਈਬ ਕਰ ਦਿਓ ਤੇ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ। ਪੰਜਾਬ ਪ੍ਰਾਪਰਟੀ ਜਗਮੀਤ ਸਿੰਘ ਨਾਮ ਹੈ ਵੀਰੇ, ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਐਨੀ ਟਾਈਮ ਕਾਲ ਕਰ ਸਕਦੇ ਹੋ। Thank you ਵੀਰੇ।